ਹਰ ਸਾਲ ਦੀ ਤਰ੍ਹਾਂ ਅੰਬੇਦਕਰ ਸੈਨਾ ਮੂਲ ਨਿਵਾਸੀ ਵੱਲੋਂ ਫਗਵਾੜਾ ਵਿਖੇ ਪਹਿਲੀ ਅਪ੍ਰੈਲ ਤੋਂ ਚੌਦਾਂ ਅਪ੍ਰੈਲ ਤੱਕ ਡਾਕਟਰ ਭੀਮ ਰਾਓ ਅੰਬੇਦਕਰ ਜੀ ਅਤੇ ਮਹਾਤਮਾ ਜੋਤੀਬਾ ਫੂਲੇ ਜੀ ਦੇ ਜਨਮ ਦਿਨ ਸੰਬੰਧੀ ਵੱਖ-ਵੱਖ ਸਮਾਗਮ ਕਰਵਾਏ ਜਾ ਰਹੇ ਹਨ। ਇਹਨਾਂ ਸਮਾਗਮਾਂ ਦੀ ਲੜੀ ਤਹਿਤ ਅੱਜ ਅੰਬੇਦਕਰ ਭਵਨ ਅਰਬਨ ਅਸਟੇਟ ਫਗਵਾੜਾ ਵਿਖੇ ਡਾਕਟਰ ਅੰਬੇਡਕਰ ਜੀ ਦੀ ਜੀਵਨੀ ਤੇ ਆਧਾਰਿਤ ਲਿਖਤੀ ਪ੍ਰੀਖਿਆ ਕਰਵਾਈ ਗਈ। ਇਸ ਪ੍ਰੀਖਿਆ ਵਿੱਚ ਇਲਾਕੇ ਦੇ ਦੋ ਸੌ ਤੋਂ ਵੱਧ ਬੱਚਿਆਂ ਨੇ ਭਾਗ ਲਿਆ। ਆਓ ਦੇਖਦੇ ਹਾਂ ਇਸ ਸਮਾਗਮ ਦੀ ਪੂਰੀ ਰਿਪੋਰਟ।
ਜੈ ਭੀਮ, ਜੈ ਜੈ ਭੀਮ, ਜੈ ਜੈ ਭੀਮ, ਜੈ ਜੈ ਭੀਮ, ਜੈ ਜੈ ਭੀਮ, ਜੈ। ਬਾਬਾ ਸਾਹਿਬ ਅੰਬੇਡਕਰ ਜੀ, ਤੁਹਾਡੀ ਸੋਚ ਤੇ।
ਅੱਜ ਅਸੀਂ ਅਰਬਨ ਅਸਟੇਟ ਫਗਵਾੜਾ ਵਿਖੇ ਡਾਕਟਰ ਅੰਬੇਦਕਰ ਦੀ ਜੀਵਨੀ ਦੇ ਨਾਲ ਸੰਬੰਧਿਤ ਪੇਪਰ ਪਾਉਣ ਦੇ ਲਈ ਆਏ ਤੇ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਜਿਹੜੀ ਬੁੱਕ ਅਸੀਂ ਪੜ੍ਹੀ ਸੀ, ਉਹਦੇ ਵਿੱਚ ਸਾਨੂੰ ਡਾਕਟਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਜੀਵਨ ਦੇ ਬਾਰੇ ਉਹ ਗੱਲਾਂ ਪਤਾ ਲੱਗੀਆਂ ਜਿਹੜੀਆਂ ਅਸੀਂ ਕਦੇ ਕਿਤੇ ਸਿੱਖੀਆਂ ਨਹੀਂ, ਤੇ ਉਹਨਾਂ ਤੋਂ ਪੜ੍ਹ ਕੇ ਸਾਨੂੰ ਮਹਿਸੂਸ ਹੋਇਆ ਕਿ ਸਾਨੂੰ ਵੀ ਉਹਨਾਂ ਵਰਗੇ ਬਣਨ ਦਾ ਬਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਸੀਂ ਬਾਬਾ ਸਾਹਿਬ ਤਾਂ ਨਹੀਂ ਬਣ ਸਕਦੇ, ਪਰ ਉਹਨਾਂ ਦੇ ਕਰਮ ਕਰਮਾਂ ਦੇ ਉੱਤੇ ਚੱਲ ਕੇ ਆਪਣੇ ਆਪ ਨੂੰ ਉਹਨਾਂ ਵਰਗੇ ਉਹਨਾਂ ਦੇ ਆਪਣੇ ਆਪ ਨੂੰ ਥੋੜ੍ਹਾ ਵਧੀਆ ਪ੍ਰਦਰਸ਼ਿਤ ਕਰ ਸਕਦੇ ਹਾਂ ਤੇ ਆਪਣੀ ਜਿਹੜੀ ਆਪਣਾ ਜਿਹੜਾ ਜੀਵਨ ਆ, ਉਹ ਬਾਬਾ ਸਾਹਿਬ ਦੇ ਮਿਸ਼ਨ ਦੇ ਉੱਤੇ ਚੱਲ ਕੇ ਅਸੀਂ ਪੂਰਾ ਵੀ ਕਰ ਸਕਦੇ ਹਾਂ। ਧੰਨਵਾਦ।
ਭਾਰਤ ਅੱਜ ਅਸੀਂ ਇੱਥੇ ਪੇਪਰ ਦੇਣ ਆਏ ਭੀਮ ਰਾਓ ਅੰਬੇਦਕਰ ਜੀ ਦੇ। ਉਹਨਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਆ। ਜਿਹੜੇ ਗਰੀਬਾਂ ਨੂੰ, ਦਲਿਤਾਂ ਨੂੰ ਅਧਿਕਾਰ ਮਿਲੇ ਆ ਕਿ ਹਾਂ, ਉਹ ਵੀ ਪੜ੍ਹਾ ਪੜ੍ਹਾਈ ਕਰ ਸਕਦੇ ਆ। ਤੇ ਅਸ ਅਸੀਂ ਅੱਜ ਇੱਥੇ ਆਏ ਆ, ਸਾਨੂੰ ਬਹੁਤ ਵਧੀਆ ਲੱਗਾ। ਉਹਨਾਂ ਨੇ ਜਿਹੜੇ ਸਾਨੂੰ ਬੁੱਕ ਪ੍ਰੋਵਾਈਡ ਕਰਵਾਈ ਸੀਗੀ ਤੇ ਅਸੀਂ ਉਹਨਾਂ ਉਹਨੂੰ ਪੜ੍ਹ ਕੇ ਇੱਥੇ ਪੇਪਰ ਦਿੱਤਾ ਆ, ਵਧੀਆ ਲੱਗਾ ਆ। ਇੱਕ ਪੱਚੀ ਅਗਸਤ ਨੂੰ ਹੋਰ ਪੇਪਰ ਹੋਣਾ ਆ, ਉਹ ਵੀ ਅਸੀਂ ਦੇਵਾਂ ਦੇਵਾਂਗੇ। Thank you.
ਜੈ ਭਾਰਤ। ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਚੌਦਾਂ ਅਪ੍ਰੈਲ ਨੂੰ ਆ ਰਹੇ ਜਨਮ ਦਿਨ ਉਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਤਿੰਨ ਗੁਰੂਆਂ ਚੋਂ ਇੱਕ ਗੁਰੂ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਦਾ ਗਿਆਰਾਂ ਅਪ੍ਰੈਲ ਨੂੰ ਜਨਮ ਦਿਨ। ਇਹਨਾਂ ਜਨਮ ਦਿਨਾਂ ਦੀ ਖੁਸ਼ੀ 'ਚ ਹਰ ਸਾਲ ਅੰਬੇਡਕਰ ਸੈਨਾ ਮੂਲ ਵਾਸੀ ਵੱਲੋਂ ਫਗਵਾੜਾ ਵਿਖੇ ਬੜੇ ਧੂਮ-ਧਾਮ ਨਾਲ ਪਹਿਲੀ ਅਪ੍ਰੈਲ ਤੋਂ ਲੈ ਕੇ ਚੌਦਾਂ ਅਪ੍ਰੈਲ ਤੱਕ ਪ੍ਰੋਗਰਾਮ ਕੀਤੇ ਜਾਂਦੇ ਆ। ਦੋ ਅਪ੍ਰੈਲ ਨੂੰ ਮੋਟਰਸਾਈਕਲ ਰੈਲੀ ਅਤੇ ਅੱਜ ਸੱਤ ਅਪ੍ਰੈਲ ਨੂੰ ਬੱਚਿਆਂ ਦਾ ਪੇਪਰ ਡਾਕਟਰ ਅੰਬੇਡਕਰ ਭਵਨ ਅਰਬਨ ਅਸਟੇਟ ਫਗਵਾੜਾ ਵਿਖੇ ਗੁਰੂ ਰਵਿਦਾਸ ਸਭਾ ਦੇ ਸਹਿਯੋਗ ਨਾਲ ਲਿਆ ਜਾਂਦਾ ਹੈ ਅਤੇ ਚੌਦਾਂ ਗਿਆਰਾਂ ਅਪ੍ਰੈਲ ਨੂੰ ਫਗਵਾੜਾ ਵਿਖੇ ਬਾਬਾ ਸਾਹਿਬ ਅੰਬੇਡਕਰ ਅਤੇ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਦੀ ਸ਼ੋਭਾ ਯਾਤਰਾ ਕੱਢੀ ਜਾਵੇਗੀ ਅਤੇ ਜਿਨ੍ਹਾਂ ਬੱਚਿਆਂ ਨੇ ਪੇਪਰ ਦੇ ਵਿੱਚੋਂ ਅੱਵਲ ਨੰਬਰ ਲਿਆਂਦੇ ਆ, ਉਹਨਾਂ ਨੂੰ ਚੌਦਾਂ ਅਪ੍ਰੈਲ ਰਾਤ ਦੇ ਪ੍ਰੋਗਰਾਮ 'ਚ ਕੈਸ਼ ਪ੍ਰਾਈਜ਼ ਅਤੇ ਬਾਬਾ ਸਾਹਿਬ ਦੀ ਫੋਟੋ ਨਾਲ ਸਨਮਾਨ ਕੀਤਾ ਜਾਵੇਗਾ। ਅਤੇ ਚੌਦਾਂ ਅਪ੍ਰੈਲ ਨੂੰ ਆਏ ਹੋਏ ਪ- ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਦੇ ਜਾਣਕਾਰ ਹੈ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਤੇ ਚਾਨਣਾ ਪਾਉਣਗੇ। ਸੋ ਸਭ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਦੇ ਨਾਲ ਜੋੜੋ, ਤਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਕਰਜ਼ਾ ਜਿਹੜਾ ਸਾਡੇ ਮੋਢਿਆਂ ਤੇ ਆ, ਅਸੀਂ ਉਹਨੂੰ ਉਤਾਰ ਸਕੀਏ। ਅੱਜ ਅਸੀਂ ਜੋ ਵੀ ਆ, ਜੋ ਵੀ ਸੁੱਖ ਸਹੂਲਤਾਂ ਮਾਣਦੇ ਆ, ਇਹ ਸਾਡੇ ਮਹਾਂਪੁਰਸ਼ਾਂ ਦੁਆਰਾ ਸਾਡੇ ਲਈ ਕੀਤੀ ਸੰਘਰਸ਼ ਤੇ ਕੁਰਬਾਨੀ ਦਾ ਨਤੀਜਾ ਹੈ। ਇਸ ਕਰਕੇ ਸਾਨੂੰ ਕਦੇ ਵੀ ਆਪਣੇ ਮਹਾਂਪੁਰਸ਼ਾਂ ਦੀ ਕੁਰਬਾਨੀ ਨਹੀਂ ਭੁੱਲਣੀ ਚਾਹੀਦੀ ਔਰ ਜ਼ਿਆਦਾ ਤੋਂ ਜ਼ਿਆਦਾ ਸਮਾਂ, ਧਨ, ਮਨ, ਤਨ ਆਪਣੇ ਮਹਾਂਪੁਰਸ਼ਾਂ ਲਈ ਦੇਣਾ ਚਾਹੀਦਾ ਹੈ, ਕਿਉਂਕਿ ਸਾਡੇ ਕੋਲ ਅੱਜ ਜੋ ਲੱਖਾਂ ਰੁਪਈਆ ਬਾਬਾ ਸਾਹਿਬ doctor
Doctor Ambedkar Bhavan urban estate Phagwara ਵਿਖੇ ਅੰਬੇਡਕਰ ਸੈਨਾ ਮੂਲ ਵਾਸੀ ਦੇ ਸਹਿਯੋਗ ਦੇ ਨਾਲ ਔਰ ਸ਼੍ਰੀ ਰਵਿਦਾਸ ਸਭਾ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਲਗਭਗ ਦੋ ਸੌ ਦੇ ਕਰੀਬ ਬੱਚਿਆਂ ਦੀ ਇੱਕ ਪ੍ਰਸ਼ਨ ਪ੍ਰਤੀਯੋਗਤਾ ਦਾ ਦਾ ਅਰੇਂਜਮੈਂਟ ਕੀਤਾ ਸੀ, ਜਿਹਦੇ ਵਿੱਚ ਦੋ ਸੌ ਦੇ ਕਰੀਬ ਬੱਚਿਆਂ ਨੇ ਭਾਗ ਲਿਆ। ਪ੍ਰਸ਼ਨ ਪੱਤਰ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਤੇ ਸਮਤਾ, ਸੁਤੰਤਰਤਾ, ਭਾਈਚਾਰੇ ਦਾ ਸਮਾਜ ਸਾਰਣ ਵਾਲੇ ਜੋ ਮਹਾਂਪੁਰਸ਼ਾਂ ਸੀ, ਉਹਨਾਂ ਦੇ ਜੀਵਨੀ ਬਾਰੇ ਕੁਐਸਚਨ ਪੁੱਛੇ ਗਏ ਸੀ ਤੇ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਹ ਪ੍ਰਤੀਯੋਗਤਾ ਆਯੋਜਿਤ ਕੀਤੀ ਗਈ। ਇਸ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਔਰ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ ਗਿਆਰਾਂ ਅਪ੍ਰੈਲ ਨੂੰ ਜੋ ਚੇਤਨਾ ਮਾਰਚ ਡਾਕਟਰ ਅੰਬੇਡਕਰ ਪਾਰਕ, ਗੁਰੂ ਹਰਗੋਬਿੰਦ ਨਗਰ ਤੋਂ ਕੱਢਿਆ ਜਾ ਰਿਹਾ ਹੈ, ਸ਼ਾਮ ਚਾਰ ਵਜੇ ਤੋਂ ਸਾਰਿਆਂ ਨੇ ਆਪਾਂ ਰਲ ਮਿਲ ਕੇ ਉਸ ਵਿੱਚ ਸ਼ਮੂਲੀਅਤ ਕਰਨੀ ਹੈ। ਤੇ ਉਸ ਤੋਂ ਬਾਅਦ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੇ ਵਿੱਚ ਇਸੇ ਹਾਲ ਡਾਕਟਰ ਅੰਬੇਡਕਰ ਭਵਨ ਵਿਖੇ ਸ਼੍ਰੀ ਰਵਿਦਾਸ ਸਭਾ ਵੱਲੋਂ ਸਵੇਰੇ ਦਸ ਵਜੇ ਤੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸੌ ਤੋਂ ਵੱਧ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਜੋ ਬੱਚੇ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਕਲਾਸਾਂ ਵਿੱਚੋਂ ਫਸਟ, ਸੈਕੰਡ ਔਰ ਥਰਡ ਆਏ ਨੇ, ਉਹਨਾਂ ਨੂੰ ਕੈਸ਼ ਪ੍ਰਾਈਜ਼, ਮੋਮੈਂਟੋ, ਸਰਟੀਫਿਕੇਟ ਤੇ ਬੁੱਕਸ ਦੇ ਕੇ ਸਨਮਾਨਿਤ ਕੀਤਾ ਜਾਏਗਾ। ਤੇ ਉਸੇ ਦਿਨ ਅ, ਪ੍ਰਸਿੱਧ ਨਾਟਕ ਟੀਮ ਮਾਨਵਤਾ ਕਲਾ ਮੰਚ ਨਗਰ ਦੀ ਟੀਮ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਜੀਵਨੀ ਤੇ ਮਿਸ਼ਨ ਤੇ ਆਧਾਰਿਤ ਨਾਟਕ ਦੇ ਕੋਰੀਓਗ੍ਰਾਫੀਆਂ ਪੇਸ਼ ਕੀਤੀਆਂ ਜਾਣਗੀਆਂ ਅਤੇ ਇਸ ਦੇ ਨਾਲ ਹੀ ਪ੍ਰਸਿੱਧ ਬੁੱਧੀਜੀਵੀ ਵਿਦਵਾਨ ਅ, ਡਾਕਟਰ ਕਰੁਣਾਸ਼ੀਲ ਰਾਹੁਲ ਜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੀਵਨ ਮਿਸ਼ਨ ਤੇ ਚਾਨਣਾ ਪਾਉਣਗੇ ਤੇ ਇਸ ਤੋਂ ਇਲਾਵਾ ਮਿਸ਼ਨਰੀ ਕਲਾਕਾਰ ਵੀ ਪਹੁੰਚ ਰਹੇ ਨੇ, ਉਹ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੀਵਨ, ਮਿਸ਼ਨ, ਸੰਘਰਸ਼ ਤੇ ਗੀਤ ਸੰਗੀਤ ਰਾਹੀਂ ਚਾਨਣਾ ਪਾਉਣਗੇ। ਇਸ ਲਈ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜੋ ਕਿ ਸਾਡੇ ਮਹਾਨ ਰਹਿਬਰ ਹੋਏ ਹਨ, ਜਿਨ੍ਹਾਂ ਦੀ ਬਦੌਲਤ ਹੀ ਅਸੀਂ ਸਭ ਕੁਝ ਹਾਂ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।